ਹਾਂ ਵੀ ਦੋਸਤੋ, ਅੱਜ ਚੱਲੇ ਹਾਂ ਆਪਾਂ ਜੀ ਲੜਕੀਆਂ ਵਾਲੇ ਸਕੂਲ 'ਚ, ਉੱਥੇ ਆਪਣਾ ਸੈਮੀਨਾਰ ਆ।
ਪ੍ਰੀਤ ਬਾਈ, ਬਹੁਤ ਚੰਗਾ ਉਪਰਾਲਾ ਤੁਸੀਂ ਕਰ ਰਹੇ ਹੋਗੇ, ਜਿਹੜਾ ਨਸ਼ਿਆਂ ਦੀ ਮੁਹਿੰਮ ਦੇ ਵਿੱਚ ਰੋਲ ਮਾਡਲ ਬਣੇ ਹੋਏ ਹੋ। ਪਹਿਲੀ ਗੱਲ ਤਾਂ ਇਹ ਆ।
ਸਾਡੇ ਬਹੁਤ ਹੀ ਸਤਿਕਾਰਯੋਗ ਮਾਨਯੋਗ ਏਡੀਸੀ ਸਾਹਿਬ ਕੁਲਵੰਤ ਸਿੰਘ ਜੀ ਤੇ ਡੀਐਸਪੀ ਸਾਹਿਬ ਅਸਤਰੀਰ ਸਿੰਘ ਜੀ ਬੈਂਸ, ਉਹਨਾਂ ਨੂੰ ਸਨਮਾਨ ਕਰਨਗੇ ਜੀ। ਸੋ ਨਾਲ ਹੀ ਮੈਂ ਬੇਨਤੀ
ਸ਼ੁਰੂਆਤ ਹੋਈ, ਫਿਰ ਨੌਵੀਂ ਦਸਵੀਂ ਚ ਆਪ ਆਪਦੇ ਜਿਹੜੇ ਨਾਲ ਪੜ੍ਹਦੇ ਸੀ ਉਹਨਾਂ ਨਾਲ ਤਾਂ ਲਿਹਾਜ਼ ਟੁੱਟ ਗਈ ਤੇ ਆਪ ਤੋਂ ਵੱਡਿਆਂ ਨਾਲ ਲਿਹਾਜ਼ ਪੈ ਗਈ। ਤੇ ਨੌਵੀਂ ਦਸਵੀਂ ਚ ਸਕੂਲ ਚ ਪੜ੍ਹਦੇ ਪੜ੍ਹਦੇ ਆਪ ਕਾਲਜ ਚ ਕਿਤੇ ਮਸਤੂਆਣਾ ਸਾਹਿਬ, ਕਿਤੇ ਸੰਘੇੜੇ ਜਾਂ ਕਿਤੇ ਐਸਡੀ ਕਾਲਜ ਚ, ਬਸ ਉੱਥੇ ਫਿਰਦੇ ਰਹਿਣਾ ਤੇ।
ਨਾਟਕ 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 ਆ ਗਏ ਬਈ ਆ ਗਏ, ਨੁੱਕੜ ਨਾਟਕ ਵਾਲੇ ਆ ਗਏ।
ਲੋਟਾ ਮਾਂ।
ਖੁਸ਼ੀ, ਮੈਂ ਤਾਂ ਕਹਿੰਦੀ ਹਾਂ ਜਿਵੇਂ ਮੈਂ ਖੁਸ਼ ਹੋਈ ਹਾਂ, ਕੱਲੀ ਦੁਨੀਆ ਹੋਵੇ।
ਬਸ ਠੀਕ ਹੈ। ਆ ਗਿਆ ਜੀ ਮੀਂਹ, ਜਿਆਦੇ ਮਾਤਰਾ ਜੀ ਆ ਗਿਆ। Welcome to my vlog, ਤੁਹਾਡਾ ਸਵਾਗਤ ਹੈ ਜੀ ਆਪਣੇ ਬਲ- ਨਵੇਂ ਵਲੌਗ 'ਚ। ਅੱਜ ਹੈ ਜੀ ਆਪਣੇ ਵਲੌਗ ਦਾ ਇੱਕ ਸੌ ਇਕੱਤੀਵਾਂ ਦਿਨ। ਅੱਜ ਜਾਣਾ ਮਿੱਤਰੋ ਆਪਾਂ ਗਰਲ ਸਕੂਲ 'ਚ ਸੈਮੀਨਾਰ ਤੇ, ਤਾਂ ਕਰਕੇ ਆਪਾਂ ਉਦੋਂ ਪਹਿਲਾਂ ਪਹਿਲਾਂ ਕੰਮ ਜਾਂ ਨਿਬੇੜ ਦਈਏ। ਆ ਸਾਡਾ ਹੋਇਆ ਆਪਣਾ ਪਾਣੀ ਮਿਰਚਾਂ 'ਚ, ਠੀਕ ਹੈ ਨਾ, ਮਿਰਚਾਂ ਕੱਖਾਂ ਦਾ ਵੀ ਨਿਬੇੜਿਆ ਮਿੱਤਰੋ, ਮੜਤੀਆਂ ਪੰਡਾ ਤਾਂ ਆ ਰਹਿ ਗਏ ਬਸ, ਤੇ ਆ ਰਹਿ ਗਿਆ ਇਹ ਬਾਹ ਦਿਆਂਗੇ। ਅੱਜ ਆਹ ਵੱਢ ਕੇ ਰੌਣੀ ਕਰ ਦਿਆਂਗੇ, ਬੀਜ ਦਿਆਂਗੇ ਫਿਰ ਇਹ 'ਚ ਵੀ। ਹਾਂ ਵੀ ਦੋਸਤੋ, ਅੱਜ ਚੱਲੇ ਹਾਂ ਆਪਾਂ ਜੀ ਲੜਕੀਆਂ ਵਾਲੇ ਸਕੂਲ 'ਚ, ਉੱਥੇ ਆਪਣਾ ਸੈਮੀਨਾਰ ਆ, ਉਹਦੇ ਮੀਤ ਹੇਰ ਜੀ ਆ ਰਹੇ ਨੇ ਤੇ ਟੀ ਬਨਤ ਆਪਣੇ ਡੀਸੀ ਸਾਹਿਬ। ਕਰੋ ਚੈੱਕ ਫਿਰ, ਚੱਟਾ ਪਾ ਲਿਆ ਅੱਜ। ਪਹਿਲਾਂ ਜੁੱਤੀ ਪਾਉਣ ਦੀ ਸਲਾਹ ਸੀ, ਫਿਰ ਮੈਂ ਕਿਹਾ ਬੂਟ ਹੀ ਪਾ ਲਾ। ਚੱਲੇ ਆ ਮਿੱਤਰੋ, ਹੁਣ ਚੱਕਣਾ ਆਪਾਂ ਚੀਨੇ ਨੂੰ। ਪਹੁੰਚ ਗਏ ਵੀ ਮਿੱਤਰੋ ਚੀਨੇ ਕੇ ਘਰ, ਚੱਕਦੇ ਆ ਚੀਨੇ ਨੂੰ।
ਕਰਨਾ ਪੈਣਾ।
ਉਹ ਤੇ ਬਣਾ ਲਈ ਤੂੰ ਵੀ।
ਨਾ ਬਸ ਉਹਦੇ।
ਮੈਂ ਆ ਰੱਖਦੀ, ਚੱਲ ਆ ਜਾ।
ਇੱਥੇ ਫਿਰ ਮੈਂ ਭੁੱਲ ਜਾਊ।
ਆ ਲੈ, ਇਹ ਤਾਂ ਯਾਦ ਹੀ ਰਹੂ।
ਲੈ ਕਿੱਥੇ ਜਾ?
ਆ ਲੈ ਯਾਰ, ਗੇਟ 'ਚ ਜਮਾ।
ਇਹਨੂੰ ਮੋਟਰਸਾਈਕਲ 'ਚ ਹੀ ਪਾ ਦੇ ਮੈਂ ਅੰਦਰ ਕਰਕੇ।
ਪਹਿਲਾਂ ਮੈਂ ਮੋਟਰਸਾਈਕਲ ਹੀ ਪਾਉਣ ਲੱਗਦਾ ਸੀ। ਆ ਜਾਓ ਵੀ ਜੀ ਨਾ, ਬੈਠੋ ਜੀ।
ਸਤਨਾਮ, ਚੱਲੀਏ, ਚਲੋ ਲਓ ਰੱਬ ਦਾ। ਕਿੱਧਰ ਬਾਈ? ਮਾੜਾ ਜਿਹਾ ਦੱਸੀ ਇਹ ਥੋੜੇ ਤਾਂ ਸਾਨੂੰ।
ਗੇਟਾਂ 'ਚ।
ਹਾਂ।
ਉਹ ਤੂੰ ਕੀ ਕਹਿਣਾ? ਇੱਥੋਂ ਬਣਾਉਣੀ, ਇੱਥੋਂ ਬਣਾਉਣੀ ਆ ਪੱਗ ਜੀ।
ਬਾਈ ਲੰਘਿਆ ਹੀ ਰੱਬੀ, ਲੰਘਿਆ ਹੀ ਮੈਂ ਕਿਹਾ ਬਾਈ ਆ ਗਏ।
ਹੋਰ ਜੀ ਬਾਈ ਜੀ? ਵਧੀਆ ਵਧੀਆ ਵਧੀਆ।
ਜਦੋਂ ਪੱਗ ਬੱਝ ਗਈ ਤੁਹਾਨੂੰ ਫੇਰ ਵੀ ਦਿਖਾਵਾਂਗੇ।
ਹੂੰ ਬਾਈ ਨੇ ਬੰਨਿਆ ਜੀ ਪੱਗ, ਦੇਖੋ ਕਿਆ ਬਾਤ ਹੈ ਦਰਸ਼ਕੋ, ਕਰੋ ਚੈੱਕ। ਬਾਈ ਸੁਨੇਹਾ ਕੋਈ ਆਪਣੇ ਦਰਸ਼ਕਾਂ ਨੂੰ?
ਹੋਰ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅਹ ਪ੍ਰੀਤ ਬਾਈ, ਬਹੁਤ ਚੰਗਾ ਉਪਰਾਲਾ ਤੁਸੀਂ ਕਰ ਰਹੇ ਹੋਗੇ ਜਿਹੜਾ ਨਸ਼ਿਆਂ ਦੀ ਮੁਹਿੰਮ ਦੇ ਵਿੱਚ ਰੋਲ ਮਾਡਲ ਬਣੇ ਹੋਏ ਹੋ। ਪਹਿਲੀ ਗੱਲ ਤਾਂ ਇਹ ਆ, ਪਰ ਜਿਹੜੀ ਦਲਦਲ ਦੇ ਵਿੱਚੋਂ ਤੁਸੀਂ ਨਿਕਲੇ ਹੋਗੇ, ਉਸ ਦਲਦਲ ਦੇ ਵਿੱਚੋਂ ਅਹ, ਜੇ ਬਹੁਤ ਬ- ਵੀਰ ਨੇ ਜਿਹੜੇ ਨਿਕਲੇ ਹੋਣਗੇ, ਪਰ ਹੋਰਾਂ ਨੂੰ ਕੱਢਣ ਦੀ ਜਿਹੜੀ ਮੁਹਿੰਮ ਆ ਉਹ ਬਹੁਤ ਘੱਟ ਚਲਾਉਂਦੇ ਨੇ।
ਹਾਂਜੀ ਹਾਂਜੀ, ਹਾਂ, ਹਾਂਜੀ, ਸਹੀ ਗੱਲ ਹੈ।
ਤੁਸੀਂ ਇਹ ਮੁਹਿੰਮ ਚਲਾਈ ਆ, ਮੇਰੇ ਵੱਲੋਂ ਬਹੁਤ ਜ਼ਿਆਦਾ ਦੁਆਵਾਂ ਨੇ। ਤੁਹਾਡੀ ਮੁਹਿੰਮ ਦੇ ਚੱਲਦੇ ਹੋਏ ਦੋ, ਚਾਰ, ਪੰਜ ਬੱਚੇ ਵੀ ਜੇ ਉਸ ਦਲਦਲ ਚੋਂ ਨਿਕਲਦੇ ਨੇ ਤਾਂ ਤੁਹਾਡੇ ਵਾਸਤੇ ਬਹੁਤ ਵੱਡੀ ਉਪਲਬਧੀ ਹੋਊਗੀ ਇਹ ਇੱਕ, ਕਿਉਂਕਿ ਕਿਸੇ ਮਾਂ ਦਾ ਪੁੱਤ, ਕਿਸੇ ਭੈਣ ਦਾ ਭਰਾ ਅਹ, ਉਸ ਦਲਦਲ ਚੋਂ ਕੱਢਣਾ ਕੋਹੜ ਹੀ ਅਸਲ ਦੇ ਵਿੱਚ ਇਹ ਜਿਹੜਾ ਚੱਲਿਆ ਹੋਇਆ ਹਨਾ।
ਹਾਂਜੀ ਹਾਂਜੀ ਹਾਂਜੀ, ਸਹੀ ਗੱਲ ਹੈ। ਹਾਂ, ਹੋਰ ਹੋਰ ਜੀ,
ਤੁਹਾਨੂੰ ਹੁਣ ਆਪਦੀ ਦਿੱਖ, ਪੁਰਾਣੀ ਦਿੱਖ ਤੋਂ ਜਦੋਂ ਤੁਸੀਂ ਹੁਣ ਆਪਦੀ ਹਨਾ ਸ਼ੀਸ਼ੇ ਮੂਹਰੇ ਖੜ ਕੇ ਦੇਖਦੇ ਹੋਗੇ, ਕਿੰਨਾ ਫਰਕ ਲੱਗਦਾ ਹਨਾ ਚਿਹਰੇ ਤੇ ਮਤਲਬ।
ਹੋਰ ਸਹੀ, ਹਾਂਜੀ, ਕਿਆ ਬਾਤ ਐ ਲੱਗਦਾ। ਉਹ ਜ਼ਿੰਦਗੀ ਵੀ ਮੈਂ ਤਾਂ ਉਹ ਨਰਕ ਤੇ ਸਵਰਗ ਨਾਲ ਤੁਲਨਾ ਕਰਦਾ ਹੁੰਦਾ, ਉਹ ਜ਼ਿੰਦਗੀ ਤੇ ਹੋਣ ਵਾਲੀ ਦੀ।
ਹਾਂ ਹਾਂ, ਬਹੁਤ
ਤਾਂ ਹੀ ਮੈਂ ਕਹਿੰਦਾ ਵੀ ਉਹ ਨਰਕ ਸੀ, ਆ ਸਵਰਗ ਆ। ਸਾਰਿਆਂ ਨੂੰ ਮੇਰਾ ਸੰਦੇਸ਼ ਵੀ ਇਹੀ ਹੈ ਜੀ ਵੀ ਜੇ ਕੋਈ ਇੱਕ ਨਿਕਲਦਾ ਤਾਂ ਉਹਨੂੰ ਦੇਖ ਕੇ ਦਸ ਨਿਕਲਣਗੇ, ਦਸ ਨੂੰ ਦੇਖ ਕੇ ਸੌ ਨਿਕਲੂ ਜੀ।
ਬਹੁਤ ਵਧੀਆ। ਇਹ ਬਾਣੀ ਵੀ ਇਹੀ ਕਹਿੰਦੀ ਆ ਵੀ ਮਨ ਜੇ ਜਿੱਤ ਲਿਆ ਤੁਸੀਂ, ਜੱਗ ਜਿੱਤ ਲਿਆ।
ਮੈਂ ਬਸ ਇਹੀ ਰਾਹ ਤੇ ਚੱਲਿਆ। ਹਾਂ, ਬਸ ਮੇਨ ਸਿਹਰਾ ਬਾਣੀ ਨੂੰ ਹੀ ਜਾਂਦਾ ਜੀ, ਗੁਰੂ ਨੂੰ ਹੀ, ਵੀ ਗੁਰੂ ਨੇ ਕੱਢਿਆ।
ਬੰਦਿਆ ਹਾਂ, ਮਨ ਦਾ ਮਨ ਦਾ ਕੀ ਸਮਝਾਉਣਾ ਹਨਾ, ਇਧਰੋਂ ਪੱਟ ਕੇ ਇੱਧਰ ਲਾ ਲਾ, ਉਧਰੋਂ ਪੱਟ ਕੇ ਬਸ ਤੁਸੀਂ ਆਪਦੇ ਕਿੱਤੇ ਦੇ ਵਿੱਚ, ਕੰਮਾਂ ਕਾਰਾਂ ਦੇ ਵਿੱਚ, ਆਪਦੇ ਬੱਚਿਆਂ ਦੇ ਵਿੱਚ, ਪਰਿਵਾਰ ਦੇ ਵਿੱਚ ਬਿਜੀ ਕਰਨਾ ਆਪਦੇ ਆਪ ਨੂੰ, ਉਹੀ ਚੀਜ਼ ਆ।
ਹਾਂ, ਬਸ ਮੈਂ ਇੱਧਰ ਲਾ ਲਿਆ। ਹਾਂ ਹਾਂ
ਇਹ ਆਪਾਂ ਬਸ ਦੱਸਣਾ ਹੀ ਆ ਹੋਰਾਂ ਨੂੰ, ਬਹੁਤ ਨਿਕਲੇ ਵੀ ਹੋਣਗੇ।
ਹਾਂ, ਬਸ ਆਈ ਵੀ ਦੇਖੋ। ਹਾਂ, ਹੁਣ ਜਿਵੇਂ ਕੱਲ ਅਸੀਂ ਉੱਥੇ ਗਏ ਸੀ ਜੀ, ਇੱਕ ਮੈਂ ਤੋਂ ਪ੍ਰਭਾਵਿਤ ਹੋ ਕੇ ਬੰਦਾ ਐਡਮਿਟ ਹੋਇਆ ਵਾ ਉੱਥੇ, ਫਿਰ ਮਨ ਨੂੰ ਖੁਸ਼ੀ ਹੁੰਦੀ ਹੈ ਵੀ ਹਾਂ
ਠੀਕ ਆ, ਮਨ ਬਹੁਤ ਫਿਰ ਇਹ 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 ਤੁਸੀਂ ਦੇਖੋ ਕਿੰਨੀ ਵੱਡੀ ਸੇਵਾ ਕਰ ਰਹੇ ਹੋ ਤੁਸੀਂ।
ਹਾਂ, ਸਹੀ ਗੱਲ ਹੈ।
ਇਹ ਸੇਵਾ ਹੀ ਆ ਗਈ ਨਾ, ਆਪ ਸਿੱਖ ਕੇ ਗੁਰੂ ਮਹਾਰਾਜ ਦੀ ਕਿਰਪਾ ਨਾਲ ਆਪ ਉਹ ਚੀਜ਼ ਸਿੱਖ ਕੇ ਹੋਰਾਂ 'ਚ ਵੰਡਣੀ, ਇਹ ਬਹੁਤ ਵੱਡੀ ਸੇਵਾ।
ਹਾਂ, ਸਹੀ ਸਹੀ ਗੱਲ ਹੈ ਜੀ, ਸਹੀ ਗੱਲ।
ਆਪਦੇ ਤੱਕ ਸੀਮਤ ਰੱਖ ਲੈਂਦੇ ਆ ਕਿ ਉਹ ਆਪਦੇ ਤੱਕ ਹੀ ਰਹਿ ਜਾਂਦੀ ਆ। ਤੁਸੀਂ ਨਿਕਲ ਕੇ ਆਪਦੇ ਕੰਮਾਂ ਕਾਰਾਂ ਦੇ ਵਿੱਚ ਹੋਗੇ, ਹਾਂ ਆਪਦੀ ਫੈਮਿਲੀ ਤੱਕ, ਚਲੋ ਤੁਹਾਡੀ ਸ਼ੁਕਰ ਮਨਾਉਂਦੇ ਹੋਣਗੇ ਘਰ ਦੇ ਵੀ ਯਾਰ ਉਹ ਦਲਦਲ ਚੋਂ ਨਿਕਲੇ ਮਾਤਾ ਪਿਤਾ ਹਨਾ, ਪਰ ਹੋਰਾਂ ਦੇ ਮਾਂ ਪਿਓ ਇਹ ਚੀਜ਼ ਨੂੰ ਦੇਖ ਕੇ ਜਿਨ੍ਹਾਂ ਦਾ ਬੱਚਾ ਹੁਣ ਨਿਕਲੂ ਉੱਥੋਂ, ਉਹ ਕਿੰਨਾ ਤੁਹਾਨੂੰ ਦੁਆਵਾਂ ਦੇਣਗੇ।
ਦੂਜੇ ਨੂੰ ਦੱਸਣਾ ਵੀ ਆਹ ਜ਼ਿੰਦਗੀ ਦੇਖੋ। ਹਾਂ ਹਾਂ ਹਾਂ, ਕਿਵੇਂ ਦਵਾਵਾਂ, ਸਹੀ ਗੱਲ ਹੈ ਜੀ, ਸਹੀ।
ਉਹ ਦੁਆਵਾਂ ਜਿਹੜੀਆਂ ਤੁਹਾਨੂੰ ਮਿਲਣਗੀਆਂ, ਇਹ ਵੀ ਇੱਕ ਤਰ੍ਹਾਂ ਤੁਹਾਡਾ ਅਹ, ਕਹਿੰਦੇ ਨਹੀਂ ਹੁੰਦੇ ਵੀ ਤਪ ਕੀਤਾ ਸਾਧੂਆਂ ਨੇ, ਬਾਣੀ ਇਹ ਵੀ ਇਹ ਵੀ ਤੁਹਾਡਾ ਬਾਣੀ ਹੋਈ ਆ ਗਈ, ਕਿਉਂਕਿ ਚੰਗਾ ਕਰਮ ਕੋਈ ਕਰਨਾ ਤੇ ਕਰਕੇ ਇੱਕ ਬੀਜ ਬੀਜ ਕੇ ਰੁੱਖ ਪੈਦਾ ਹੋਣਾ, ਉਹ ਰੁੱਖ ਨੂੰ ਅੱਗੇ ਫਲ ਲੱਗਣੇ।
ਹਾਂ ਹਾਂ, ਸਹੀ ਗੱਲ। ਹਾਂ, ਸਹੀ ਗੱਲ। ਹੂੰ,
ਫਲ ਦਾ ਮਤਲਬ ਇਹ ਹੈ ਜੇ ਕੋਈ ਦਲਦਲ ਚੋਂ ਉਹਦੇ ਵਿੱਚੋਂ ਨਿਕਲਦਾ, ਉਹ ਸਿੱਖ ਕੇ ਹੋਰ ਅੱਗੇ ਸਮਝਾਉਣਗੇ ਵੀ ਯਾਰ ਅਸੀਂ ਤਾਂ ਨਰਕ ਦੇ ਵਿੱਚੋਂ ਨਿਕਲੇ ਭਾਈ, ਤੇ ਇਹਦਾ ਇਹਦਾ ਤੁਹਾਨੂੰ ਪੁੰਨ ਤੁਹਾਨੂੰ ਹੀ ਮਿਲੂ।
ਹਾਂ ਹਾਂ, ਹਾਂ, ਫਿਰ ਉਹਨਾਂ ਨੂੰ ਦੇਖ ਕੇ ਅੱਗੇ ਦੇਖੋ ਕਿੰਨੇ ਨਿਕਲੇ। ਹਾਂ,
ਬਾਣੀ ਵੀ ਇਹੀ ਗੱਲ ਕਹਿੰਦੀ ਆ। ਬਹੁਤ ਚੰਗਾ ਉਪਰਾਲਾ ਬਾਈ ਭਰਾ ਨੂੰ, ਬਹੁਤ ਵਧੀਆ,
ਬਹੁਤ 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 ਧੰਨਵਾਦ ਜੀ, ਬਹੁਤ ਧੰਨਵਾਦ।
ਬਹੁਤ ਵਧੀਆ ਉਪਰਾਲਾ ਭਰਾਵਾਂ ਦਾ।
ਠੀਕ ਹੈ ਵੀਰੇ, ਧੰਨਵਾਦ ਬਹੁਤ ਬਹੁਤ। ਚੱਲੇ ਆ ਜੀ।
ਬੜਾ ਸਹਿਯੋਗ ਆ ਸਾਡੇ ਇਸ ਕਲੱਬ ਦੇ ਇਸ ਪ੍ਰੋਗਰਾਮ ਦੇ ਵਿੱਚ, ਇਹਨਾਂ ਨੇ ਸਭ ਤੋਂ ਵੱਧ ਸ਼ਮੂਲੀਅਤ ਕਰਕੇ ਤੇ ਸਾਡੇ ਜਿਹੜੇ ਕਲੱਬ ਦਾ ਸਾਥ ਦਿੱਤਾ। ਮੈਡਮ ਉਰਵਸ਼ੀ ਗੁਪਤਾ ਜੀ ਦਾ ਬਹੁਤ ਬਹੁਤ ਧੰਨਵਾਦ। ਲੋਕ
ਦੇਣ ਜੀ, ਟੀਕਿਆਂ ਤੇ ਗਿੱਝ ਗਈਆਂ ਦੁੱਧ ਦੇਣ ਜੀ।
ਕੋਈ ਨਾ ਫਰਕ ਦੁੱਧ ਤੇ ਸ਼ਰਾਬ ਦਾ, ਪਾਣੀ ਪੀਣ ਜੋਗਾ ਵੀ ਰਿਹਾ ਨੀ ਢਾਬ ਦਾ। ਕੋਈ ਨਾ ਫਰਕ ਦੁੱਧ ਤੇ ਸ਼ਰਾਬ ਦਾ, ਪਾਣੀ ਪੀਣ ਜੋਗਾ ਵੀ ਰਿਹਾ ਨੀ ਢਾਬ ਦਾ।
ਹੋ ਚਿੱਟੇ ਦਾ ਤੂਫਾਨ ਐਨਾ ਬਾਹਲਾ ਹੋ ਗਿਆ, ਰੰਗਲਾ ਪੰਜਾਬ ਮੇਰਾ ਕਾਲਾ ਹੋ ਗਿਆ, ਰੰਗਲਾ ਪੰਜਾਬ ਮੇਰਾ ਕਾਲਾ ਹੋ ਗਿਆ।
ਛੱਡ ਚੁੱਕੇ ਨੇ, ਤੁਹਾਨੂੰ ਉਹਨਾਂ ਦੇ ਵੀ ਰੂਬਰੂ ਕਰਾਂਗੇ। ਉਹ ਤੁਹਾਨੂੰ ਆਪਣੀ ਜ਼ਿੰਦਗੀ ਬਾਰੇ ਦੱਸਣਗੇ ਕਿਸ ਤਰ੍ਹਾਂ ਇਹ ਸਫ਼ਰ ਉਹਨਾਂ ਨੇ ਮਤਲਬ ਤੈਅ ਕੀਤਾ ਤੇ ਨਸ਼ਿਆਂ ਦਾ ਕੋਹੜ ਵੱਢਿਆ। ਉਹ ਵੀ।
ਰੰਗਲਾ ਪੰਜਾਬ ਸਾਰਾ ਫਿੱਕਾ ਪੈ ਗਿਆ, ਬਸ ਮੱਥੇ ਤੇ ਕਲੰਕ ਵਾਲਾ ਟਿੱਕਾ ਰਹਿ ਗਿਆ। ਰੁਲ ਗਈ ਜਵਾਨੀ, ਰੁਲ ਗਈ ਜਵਾਨੀ, ਦੁੱਧ ਮੱਖਣਾ ਨਾਲ ਪਾਲੀ, ਰੰਗ ਚਿਹਰੇ ਵਾਲਾ ਚੋਖਾ ਸਾਰਾ ਚਿੱਟਾ ਲੈ ਗਿਆ, ਰੰਗ ਚਿਹਰੇ ਵਾਲਾ ਚੋਖਾ ਸਾਰਾ ਚਿੱਟਾ ਲੈ ਚਿੱਟਾ ਲੈ ਗਿਆ। ਹਨੇਰੀ ਨਸ਼ਿਆਂ ਦੀ ਕਰਕੇ ਅਟੈਕ ਬੈਠ ਗਈ, ਜੇਬਾਂ ਸਾਬਣਾਂ ਦੀ ਚਨਾਗਣੀ ਬਲੈਕ ਬੈਠ ਗਈ, ਜੇਬਾਂ ਸਾਬਣਾਂ ਦੀ ਚਨਾਗਣੀ ਬਲੈਕ ਬੈਠ ਗਈ। ਦੱਸੋ ਕਿੱਥੋਂ ਵਧੂ ਫੁੱਲੂ ਪੰਜਾਬ ਦਾ ਏ ਬੂਟਾ, ਦੱਸੋ ਕਿੱਥੋਂ ਵਧੂ ਫੁੱਲੂ ਪੰਜਾਬ ਦਾ ਏ ਬੂਟਾ, ਜਿਹਦੀ ਜੜ੍ਹਾਂ ਵਿੱਚ ਸਦਾ ਲਈ ਸਮੈਕ ਬੈਠ ਗਈ। ਸਿਗਰਟ ਬੀੜੀ ਜਰਦਾ ਦਾਰੂ, ਸਿਗਰਟ ਬੀੜੀ ਜਰਦਾ ਦਾਰੂ, ਬਣੇ ਨਸ਼ੇੜੀ ਸਾਰੇ ਕੰਮਕਾਰੂ। ਭੁੱਕੀ ਡੋਡੇ ਖਾਣ ਅਫੀਮਾਂ, ਭੁੱਕੀ ਡੋਡੇ ਖਾਣ ਅਫੀਮਾਂ, ਮੈਡੀਕਲ ਨਸ਼ਾ ਸਿਹਤ ਤੇ ਮਾਰੂ। ਜਨਤਾ ਵਿੱਚ ਨਸ਼ਾ ਸ਼ਰੇਆਮ ਵਿਕਦਾ, ਜਨਤਾ ਵਿੱਚ ਨਸ਼ਾ ਸ਼ਰੇਆਮ ਹੈ ਵਿਕਦਾ, ਬਿਨਾਂ ਨਸ਼ੇ ਤੋਂ ਗੱਭਰੂ ਵੀ ਕੋਈ ਕੋਈ ਟਿਕਦਾ। ਲੱਗੀ ਰਹਿੰਦੀ ਭੀੜ ਨਿਤ ਠੇਕਿਆਂ ਦੇ ਉੱਤੇ, ਲੱਗੀ ਰਹਿੰਦੀ ਭੀੜ ਨਿਤ ਠੇਕਿਆਂ ਦੇ ਉੱਤੇ, ਕੋਈ ਖੇਡ ਦੇ ਮੈਦਾਨ 'ਚ ਵਿਰਲਾ ਹੀ ਦਿਖਦਾ, ਕੋਈ ਖੇਡ ਦੇ ਮੈਦਾਨ 'ਚ ਵਿਰਲਾ ਹੀ ਦਿਖ। ਅਸੀਂ ਚੁੱਕਾਂਗੇ ਆਵਾਜ਼, ਅਸੀਂ ਚੁੱਕਾਂਗੇ ਆਵਾਜ਼, ਨਸ਼ਾ ਮੁਕਤ ਪੰਜਾਬ ਵਾਲਾ ਬੀੜਾ ਅਸੀਂ ਲਈਏ, ਨਸ਼ਾ ਮੁਕਤ ਪੰਜਾਬ ਵਾਲਾ ਬੀੜਾ ਅਸੀਂ ਲਈਏ। ਨਸ਼ਾ।
ਇੱਥੇ ਫਿਰ ਮਿੱਤਰੋ ਆਪਣੇ ਵੀ ਲਾਇਆ ਹਾ ਫੁੱਲ ਜਿਹਾ, ਇਹਨਾਂ ਨੇ ਕਰਿਆ ਪੂਰਾ ਮਾਣ ਸਨਮਾਨ ਬਿਹਾਰ ਦਾ ਜਿਹੜਾ ਹੁੰਦਾ ਇਹ ਸਕੂਲਾਂ ਵਾਲਿਆਂ ਦਾ, ਕਿਉਂਕਿ ਮੇਨ ਮਹਿਮਾਨ ਸੀ ਨਾ ਆਪਾਂ ਵੀ ਮੁੱਖ।
ਉਸ ਤੋਂ ਬਾਅਦ ਜੀ ਰਾਜਦੇਵ ਖਾਲਸਾ ਜੀ ਨੇ ਆਪਣੇ ਵਿਚਾਰ ਪੇਸ਼ ਕਰੇ। ਫਿਰ ਬੱਚਿਆਂ ਵੱਲੋਂ ਨਾਟਕ ਵੀ ਖੇਲਿਆ ਗਿਆ ਜੀ ਇੱਕ ਨਸ਼ਿਆਂ 'ਤੇ।
ਮੈਂ ਆਪਣੀ ਮਾਂ ਦੇ ਸਾਰੇ ਸੁਪਨੇ ਪੂਰੇ ਕਰੂੰ। ਬੂਟਾ ਆਪਣੀ ਦੁਨੀਆ ਦੇ ਰੰਗਾਂ 'ਚ ਮਸਤ ਸੀ। ਸਤਰੰਗੀ।
ਪੀਕ ਤੇ ਬੈਠ ਕੇ ਅੰਬਰਾਂ 'ਚ ਉੱਡਣ ਦੇ ਸੁਪਨੇ ਵੇਖ ਰਿਹਾ ਸੀ, ਪਰ ਕੋਈ ਨਹੀਂ ਸੀ ਜਾਣਦਾ ਕਿ ਬੁੱਢੇ ਦੇ ਸੁਪਨੇ।
ਸਾਡੇ ਬਹੁਤ ਹੀ ਸਤਿਕਾਰਯੋਗ ਮਾਨਯੋਗ ਏਡੀਸੀ ਸਾਹਿਬ ਬਲਵੰਤ ਸਿੰਘ ਜੀ ਤੇ ਡੀਐਸਪੀ ਸਾਹਿਬ ਸਤਵੀਰ ਸਿੰਘ ਜੀ ਬੈਂਸ, ਉਹਨਾਂ ਨੂੰ ਸਨਮਾਨ ਕਰਨਗੇ ਜੀ।
ਫਿਰ ਪਹੁੰਚ ਗਏ ਸੀ ਮਿੱਤਰੋ ਸਾਡੇ ਐਮਪੀ ਮੀਤ ਹੇਰ ਜੀ।
ਸੋ ਨਾਲ ਹੀ ਮੈਂ ਬੇਨਤੀ ਕਰੂੰਗਾ ਸਾਡੇ ਕਲੱਬ ਦੇ ਮੈਂਬਰ ਸਾਹਿਬਾਨਾਂ ਨੂੰ, ਜਿਹੜੇ ਵੀ ਸਾਥੀ ਨਾਲ ਆਏ ਨੇ, ਮੈਨੂੰ ਪਲੀਜ਼ ਉਹਨਾਂ ਦਾ ਨਾਮ ਭੇਜ ਦਿਓ। ਸਾਡੇ ਨਗਰ ਕੌਂਸਲ ਦੇ ਪ੍ਰਧਾਨ ਹਰਦੀਪ ਸਿੰਘ ਜੀ ਸੋਢੀ, ਪ੍ਰਧਾਨ ਜੀ ਰਾਮ ਵਾਸੀ ਜੀ
ਤੁਹਾਡੇ ਕਹਿਣ ਨਾਲ ਕੁਛ ਨਹੀਂ।
ਜੋ ਆਪਣੀ ਜਿਹੜੇ ਬੱਚੇ ਪਿੱਛੇ ਖੜੇ ਨੇ, ਪਲੀਜ਼ ਉਹਨਾਂ ਨੂੰ ਕੁਰਸੀਆਂ ਤੇ ਬਿਠਾਓ। ਆਓ ਜੀ ਮਨਪ੍ਰੀਤ ਸਿੰਘ।
ਸਾਰਿਆਂ ਸਾਰਿਆਂ ਤੋਂ ਪਹਿਲਾਂ ਤਾਂ ਜੀ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਮਨਪ੍ਰੀਤ ਸਿੰਘ ਜੀ। ਅੱਜ ਮੈਂ ਤੁਹਾਡੇ ਨਾਲ ਕੋਈ ਆਪਦੀ ਅਸਲ ਜ਼ਿੰਦਗੀ ਸਾਹਮਣੇ ਲੈ ਕੇ ਆਇਆ। ਮੈਂ ਤੁਹਾਡੇ ਨਾਲ ਕੋਈ ਕਿਤਾਬੀ ਗੱਲਾਂ ਨਹੀਂ ਕਰਦਾ, ਠੀਕ ਹੈ, ਨਾ ਕੋਈ ਫਿਲਮੀ ਕਹਾਣੀ ਹੈ, ਇਹ ਮੇਰੀ ਆਪਣੀ ਹੱਡ ਬੀਤੀ ਹੈ। ਦੋ ਹਜ਼ਾਰ ਅਠਾਰਾਂ ਦੋ ਹਜ਼ਾਰ ਅਠਾਰਾਂ ਆਉਂਦੇ ਆਉਂਦੇ ਉਦੋਂ ਬਾਅਦ ਜੀਭ ਵਾਲੀਆਂ ਗੋਲੀਆਂ ਦੇ ਕਾਰਡ ਜੇ ਬਣਨ ਲੱਗ ਗਏ ਸੀ, ਉਦੋਂ ਨੂੰ ਆਪਾਂ ਵੀ ਪੂਰੇ ਪੱਕੇ ਆਏ ਹੋ ਗਏ ਸੀ ਵੀ ਠੀਕ ਆ, ਵੀ ਆ ਹੈਗੇ ਆ ਤਾਂ ਹੈਗੇ ਆ, ਮਤਲਬ ਕਿ ਪੂਰੇ ਐ ਹੜ ਚੁੱਕੇ ਸੀ। ਤੇ ਜੀਭ ਵਾਲੀਆਂ ਗੋਲੀਆਂ ਵੀ ਮੇਰੀਆਂ ਇੱਕ ਦਿਨ ਦੀਆਂ ਛੇ ਲੱਗੀਆਂ ਸੀ ਜੀ। ਅਸੀਂ ਕਿਸੇ ਨਾਲ ਉਧਾਰ ਨਹੀਂ ਕਰਦੇ। ਮੈਂ ਤੁਹਾਨੂੰ ਗੱਲ ਦੱਸਾਂ, ਮੈਂ ਦਿਨ ਦਾ ਤੀਹ ਤੀਹ ਹਜ਼ਾਰ ਦਾ ਇਕੱਠਾ ਸਮਾਨ ਲੈਂਦਾ ਸੀ। ਆਪਣੀ ਉਹਨਾਂ ਨਾਲ ਘਰ ਵਾਲੀ ਗੱਲ ਹੋ ਗਈ ਸੀ, ਠੀਕ ਆ। ਉਹਨਾਂ ਦੀਆਂ ਜ਼ਮਾਨਤਾਂ ਤੱਕ ਕਰਾਈਆਂ ਹੋਈਆਂ ਨੇ। ਮੈਂ ਆਪਣੀ ਵਾਹਣ ਦੇ ਨੰਬਰ ਦੇ ਕੇ ਉਹਨਾਂ ਦੀਆਂ ਜ਼ਮਾਨਤਾਂ ਤੱਕ ਕਰਾਈਆਂ ਹੋਈਆਂ ਨੇ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਮੈਂ ਕੋਈ ਛੋਟਾ ਅਮਲੀ ਨਹੀਂ ਸੀ, ਵੱਡਾ ਸੀ। ਗੁਰੂ ਦੀ ਕਿਰਪਾ ਹੋਈ ਜਾਂ ਮੇਰੀ ਮਾਂ ਦੀਆਂ ਦੁਆਵਾਂ ਲਾਓ, ਠੀਕ ਆ। ਅੱਜ ਮੈਨੂੰ ਸਵਾ ਦੋ ਸਾਲ ਹੋ ਗਏ ਬਾਈ ਮੈਂ ਨਸ਼ੇ ਤੋਂ ਬਾਹਰ ਆ। ਤੇ ਹੁਣ ਮੈਂ ਚਾਹੁੰਦਾ ਵੀ ਜਿਵੇਂ ਮੈਂ ਨਸ਼ਾ ਛੱਡਿਆ, ਮੇਰੇ ਯਾਰ ਦੋਸਤ ਵੀ ਉਵੇਂ ਛੱਡਣ। ਉਹਦੇ ਲਈ ਬਈ ਮੈਂ ਆਪਦਾ ਇੱਕ ਚੈਨਲ ਬਣਾਇਆ ਹੋਇਆ ਫੇਸਬੁੱਕ ਤੇ, YouTube ਤੇ, ਪ੍ਰੀਤ ਜੱਟ ਲਾਈਫ। ਉਹ ਤੇ ਮੈਂ ਆਪਦਾ ਰੂਟੀਨ ਪਾਉਂਦਾ ਸਾਰਾ ਵੀ ਸਾਰੇ ਦਿਨ ਚ ਕੀ ਕਰਦਾ, ਕੱਖ ਵੱਢ ਲਏ, ਖੇਤੀਬਾੜੀ ਆਪਦੀ, ਉਹ ਸਾਰੀਆਂ ਪਾਉਂਦਾ। ਉਹ ਮੋਟੀਵੇਟ ਕਰਨ ਲਈ ਪਾਉਂਦਾ ਵੀ ਜਦੋਂ ਮੈਂ ਨਸ਼ਾ ਛੱਡ ਕੇ ਐਂ ਕਰ ਸਕਦਾ ਤਾਂ ਤੁਸੀਂ ਕਿਉਂ ਨਹੀਂ।
ਆਪਣੀ ਦੱਸੀ ਕਿ ਇਹ ਇਕੱਲੀ ਇਸ ਮਨਪ੍ਰੀਤ ਦੀ ਕਹਾਣੀ ਨਹੀਂ, ਇਹ ਹਰ ਇੱਕ ਘਰ ਦੀ ਕਹਾਣੀ ਹੈ ਕਿ ਇੱਕ ਨਾ ਇੱਕ ਜਿਹੜਾ ਹੈਗਾ ਘਰ ਛੱਡ ਕੇ ਆਪਣੇ ਹਰ ਘਰ ਦੇ ਵਿੱਚ ਜਿਹੜਾ ਨਸ਼ਾ ਵੜਿਆ ਹੋਇਆ, ਉਹ ਕਿਸੇ ਨਾ ਕਿਸੇ ਕਿਸੇ ਵੀ ਕਿਸ ਕਿਸਮ ਦਾ ਜਿਹੜਾ ਨਸ਼ਾ ਉਹ ਵੜਿਆ ਹੋਇਆ, ਭਾਵੇਂ ਸ਼ਰਾਬ ਆ, ਭਾਵੇਂ ਤੰਬਾਕੂ ਹੈ। ਸੋ ਜਿਹੜੇ ਮਾਂ ਪਿਓ ਨੇ, ਪਹਿਲਾਂ ਤਾਂ ਉਹਨਾਂ ਨੂੰ ਆਪਣੇ ਬੱਚਿਆਂ ਤੇ ਧਿਆਨ ਰੱਖਣਾ ਚਾਹੀਦਾ ਕਿ ਸਾਡਾ ਬੱਚਾ ਕਿੰਨੇ ਵਜੇ ਘਰੋਂ ਗਿਆ, ਕਿੰਨੇ ਵਜੇ ਘਰੇ ਸ਼ਾਮ ਨੂੰ ਵਾਪਸ ਆਉਂਦਾ, ਕੀ ਕਰਦਾ, ਕੀ ਇਹਦੀਆਂ ਹਰਕਤਾਂ ਨੇ। ਤੇ ਦੂਸਰੀ ਗੱਲ ਹੈ, ਜਿਹੜੇ ਟੀਚਰ ਨੇ ਉਹ ਵੀ ਬੱਚੇ ਦੀਆਂ ਹਰਕਤਾਂ ਤੇ ਧਿਆਨ ਰੱਖਣ ਤੇ ਉਹਨਾਂ ਨੂੰ ਸੇਧ ਦੇਣ, ਤਾਂ ਜੋ ਇਸ ਜਿਹੜੀ ਨਸ਼ੇ ਵਰਗੀ ਅਲਾਮਤ ਹੈ ਉਹ ਤੋਂ ਸਮਾਜ ਨੂੰ ਬਚਾਇਆ ਜਾ ਸਕੇ ਤੇ ਜਿਹੜਾ ਆਪਣਾ ਰੰਗਲਾ ਪੰਜਾਬ ਹੈ, ਨਸ਼ਾ ਮੁਕਤ ਪੰਜਾਬ ਹੈ, ਉਹ ਬਣਾਇਆ ਜਾ ਸਕੇ।
ਇੱਕ ਹੋਰ ਘਰ ਸੁੰਨਾ ਹੋ ਗਿਆ, ਇੱਕ ਹੋਰ ਘਰ ਸੁੰਨਾ ਹੋ ਗਿਆ, ਨਸ਼ਾ ਖੋਹ ਕੇ ਲੈ ਗਿਆ, ਨਸ਼ਾ ਖੋਹ ਕੇ ਲੈ ਗਿਆ। ਧੰਨਵਾਦ।
ਹੈਗਾ ਨਾਟਕ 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 ਨਾਟਕ। ਆ ਗਏ ਬਈ ਆ ਗਏ, ਨੁੱਕੜ ਨਾਟਕ ਵਾਲੇ ਆ ਗਏ। ਆ ਗਏ ਵੀ ਆ ਗਏ, ਨੁੱਕੜ ਨਾਟਕ ਵਾਲੇ ਆ ਗਏ। ਅਸੀਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਕੰਨਿਆ ਧਨੌਲਾ ਦੀਆਂ ਵਿਦਿਆਰਥਣਾਂ ਅੱਜ ਤੁਹਾਡੇ ਸਾਹਮਣੇ ਇੱਕ ਨੁੱਕੜ ਨਾਟਕ ਲੈ ਕੇ ਪੇਸ਼ ਹੋਏ ਹਾਂ। ਨਸ਼ਾ ਮੌਤ ਦੀ ਸਜ਼ਾ, ਨਸ਼ਾ ਮੌਤ ਦੀ ਸਜ਼ਾ। ਵੇ ਠੀਕ ਆ ਮੰਮੀ। ਨਾਲੇ ਪੁੱਤ, ਰੱਬ ਤੈਨੂੰ ਲੰਮੀਆਂ ਲੰਮੀਆਂ ਉਮਰਾਂ ਦੇਵੇ, ਰੱਬ ਮੇਰੇ ਪੁੱਤ ਨੂੰ ਵਧੀਆ ਵਧੀਆ ਪੜ੍ਹਾਈ ਦੇਵੇ। ਠੀਕ ਆ ਮੰਮੀ। ਚੱਲ ਪੁੱਤ, ਧਿਆਨ ਨਾਲ ਜਾਈਂ। ਠੀਕ ਹੈ।
ਪਲੀਜ਼ ਸਟੇਜ ਤੇ ਆ ਜਾਓ ਤੁਸੀਂ। ਬਹੁਤ ਬਹੁਤ ਧੰਨਵਾਦ ਜੀ ਸਾਰੇ ਟੀਚਰ ਸਾਹਿਬਾਨ, ਪ੍ਰਿੰਸੀਪਲ ਸਾਹਿਬ, ਜਿੰਨੇ ਵੀ ਸਾਡੇ ਵੱਖ-ਵੱਖ ਪਾਰਟੀਆਂ ਦੇ ਲੀਡਰ ਸਾਹਿਬਾਨ, ਵੱਖ-ਵੱਖ ਸੰਸਥਾਵਾਂ ਦੀਆਂ ਦੇ ਜਿੰਨੇ।
ਤੇ ਕਿਵੇਂ ਰਿਹਾ ਮਾੜਾ ਜਿਹਾ ਦਿਓ ਰਿਵਿਊ, ਓਕੇ ਰਿਪੋਰਟ ਆ?
ਪੂਰਾ ਵਧੀਆ, ਪੂਰੇ ਸਪੀਚ ਸਪੂਚ ਬਹੁਤ ਵਧੀਆ ਸੀਗੀ।
ਹਾਂ, ਹੁਣ ਆਪਾਂ ਉੱਥੇ ਵੀ ਚੱਲਣਾ ਪਟਿਆਲੇ ਵੀ, ਤੈਨੂੰ ਕਿ ਚੱਲਾਂਗੇ ਬਾਹਰ ਗੱਡੀ।
ਪਟਿਆਲੇ ਆਪਾਂ ਦੇਖਦੇ ਹਾਂ ਮੌਕਾ ਕਿਵੇਂ ਭੜੂਗਾ।
ਹਾਂ, ਬਸ ਵਾਹਿਗੁਰੂ ਵਧੀਆ ਹੀ ਕਰੂ ਹਨਾ।
ਹਾਂ, ਵਧੀਆ। ਹੂੰ, ਠੀਕ ਆ ਫਿਰ, ਓਕੇ।
ਆਹੋ ਠੀਕ ਆ, ਚਾਬੀ ਮੈਂ ਦੇਖਦਾ ਨਾ ਨਹੀਂ ਤੂੰ ਦੇਖੀ।
ਮੈਂ ਵੀ ਚੈੱਕ ਕਰ ਲੈਣਾ ਚਾਬੀ। ਹਾਂ ਹਾਂ, ਠੀਕ ਆ ਫਿਰ, ਓਕੇ, ਧੰਨਵਾਦ, thank you, thank.
ਚੰਗਾ ਠੀਕ ਹੈ ਜੀ, ਠੀਕ ਹੈ, ਧੰਨਵਾਦ ਬਹੁਤ ਬਹੁਤ, thank you Cheena ਜੀ ਤੁਹਾਡਾ, ਤੁਸੀਂ ਸਾਡਾ ਇੰਨਾ ਸਾਥ ਦੇ ਰਹੇ ਹੋ। ਬਾਏ। ਹੁਣ ਚੱਲ ਪਏ ਜੀ ਘਰ ਨੂੰ ਚੀਨੇ ਨੂੰ ਲਾ ਕੇ ਮਿੱਤਰੋ। ਹੁੰਨੇ ਕੇ ਕਣਕ ਵੱਢ ਕੇ ਤੂੜੀ ਵੀ ਬਣਾਉਣ ਲੱਗੇ ਮਿੱਤਰੋ, ਮਗਰੀ ਮਗਰ ਆ ਗਏ ਮਿੱਤਰੋ ਘਰ ਪਹੁੰਚ ਗਏ। ਲੋਟਾ ਮਾਂ ਲੋਟਾ ਹਾਂ ਮਿਲਿਆ ਟਰੋਫੀ ਜੀ, ਹਾਂ ਮਿਲ ਗਈ, ਹਾਂ ਬਲਾ ਆਹ ਮਿਲ ਗਈ ਲੋਈ ਜੀ।
ਘਰੇ ਸ਼ਾਮ ਤਾਂ ਪਏ ਰਹਿਣਗੇ ਨਾ। ਹਾਂ, ਵਧੀਆ।
ਠੀਕ ਹੈ ਨਾ, ਕਾਇਮ ਆ?
ਹੂੰ ਹੂੰ ਪੂਰਾ ਵਧੀਆ।
ਕਿਵੇਂ ਲੱਗਦਾ, ਖੁਸ਼ ਖੁਸ਼ੀ ਮੈਂ ਹੁੰਦੀ ਹੈ ਪੂਰੀ?
ਪੂਰੀ ਖੁਸ਼ੀ, ਮੈਂ ਤਾਂ ਕਹਿੰਦੀ ਹਾਂ ਜਿਵੇਂ ਮੈਂ ਖੁਸ਼ ਹੋਈ ਹਾਂ, ਕੱਲੀ ਦੁਨੀਆ ਹੋਵੇ।
ਬਸ ਠੀਕ ਹੈ। ਬੱਦਲ ਹੋ ਗਿਆ ਮਿੱਤਰੋ, ਹੁਣ ਆਪਾਂ ਨੂੰ ਆਇਆ ਵੀ ਵਾਹਣ ਵਾਹ ਦੀਏ, ਕਿਉਂਕਿ ਆਇਆ ਵੀ ਮੀਂਹ ਪਊ ਫਿਰ ਉਦੋਂ ਬਾਅਦ ਫਿਰ। ਹੁਣ ਬੂਟੇ ਨੂੰ ਕਿਹਾ ਮਿੱਤਰੋ ਵੀ ਹਲ ਪਵਾ ਕੇ ਦੇ ਤੇ ਗੇੜੇ। ਨੇਰੀ ਆ ਗਈ, ਨੇਰੀ ਮੂਰੇ ਨੇਰੀ ਆ ਗਈ ਮਿੱਤਰੋ। ਆਇਆ ਵੀ ਮੀਂਹ ਤੋਂ ਪਹਿਲਾਂ ਪਹਿਲਾਂ ਬਾਅਦ ਹੀ ਜੇ ਪੈਂਦਾ ਹੈ ਗਣੀਆਂ ਤੋਂ, ਫਿਰ ਬੀਜ ਦੇ ਹੋ ਜਾਂਗੇ ਅਸੀਂ ਬਸ ਰੋਟਾਵੇਟਰ ਸੇਟਾ ਦੇ ਕੇ ਰੋਟਾਵੇਟਰ ਲੰਘਾਉਂਦੇ ਹੋ ਜਾਂਗੇ।
ਕਣੀਆਂ ਆ ਗਿਆ ਮਿੱਤਰੋ, ਤੂੰ ਵਰਤਾ ਕਰਤਾ, ਕਣੀਆਂ ਆ ਗਿਆ। ਹਨੇਰੀ ਬਹੁਤ ਆਈ ਸੀ ਪਹਿਲਾਂ, ਆਇਆ ਵੀ ਪੈ ਗਿਆ। ਆ ਗਿਆ ਜੀ ਮੀਂਹ, ਜ਼ਿਆਦੇ ਮਾਤਰਾ 'ਚ ਹੀ ਆ ਗਿਆ। ਬਾਣ ਬਹਿ ਗਿਆ। ਚਲੋ ਆਪਣਾ ਆਪਣਾ ਕੰਮ ਹੋ ਗਿਆ ਵਾ। ਹੂੰ ਬਸ ਆ ਗਿਆ ਮੀਂਹ ਬਾਈ, ਵਧੀਆ ਆਪਣਾ ਵਾਹਣ ਬਹਿ ਗਿਆ। ਇਹ ਨੇ ਬਾਈ ਰੱਬ ਦੇ ਰੰਗ। ਉਹ ਤੂੜੀ ਵਾਲੀ ਚੱਲੀ ਜਾਂਦੀ ਸੀ ਮੇਜਰ ਕੇ, ਉਹ ਵੀ ਫਿਰ ਜਦੋਂ ਹੁਣ ਮੀਂਹ ਆ ਗਿਆ ਤਾਂ ਬੰਦ ਹੋਊ। ਹਵਾ ਦੇਖੋ, ਮਿੰਟ 'ਚ ਹੀ ਖੜਾਤਾ ਨਾ, ਐ ਕਰਦਾ ਰੱਬ ਕੰਮ। ਉਹ ਕੇਲਿਆਂ ਵਾਲੇ ਨਾ ਗੁੱਸੇ ਆਪਣੇ ਟੁੱਟ ਜਾਣਾ, ਤੋੜਦਾ ਉਹ ਗੁੱਸਾ ਜਿਹਾ ਤਾਂ ਟੇਢਾ ਜਿਹਾ ਹੋ ਗਿਆ ਉੱਤੇ। ਇਹ ਝਾੜਦੀ ਹੁੰਦੀ ਹੈ ਕਹਿੰਦੇ ਅੰਬ ਨੂੰ ਫਲ, ਹਨੇਰੀਆਂ ਕਰਦੀਆਂ ਹੁੰਦੀਆਂ ਨੇ ਲੋਟ ਬਈ। ਕਿਵੇਂ ਕਰਦਾ ਸੀ ਹਵਾ।
ਮਾੜਾ ਦੇਖੀ ਪਪੀਤਾ ਹਿੱਲ ਗਿਆ।
ਇਹਦੇ ਵੀ ਲਾਈਏ ਯਾਰ, ਔਰ ਹਵਾ ਨੇ ਹਲਿਆ ਤਾਂ ਨਾ ਆ ਵੀ ਲਾਈਏ ਇਹਦੇ ਵੀ। ਆ ਵੀ ਮਤਲਬ ਜੇ ਨਾ ਬੰਨੇ ਹੁੰਦੇ ਬਸ ਸੱਟ ਤੇ ਹੀ ਹਵਾ ਨੇ। ਦੇਖੋ ਕਿਵੇਂ ਵਿੰਗਾ ਕਰਤਾ ਕਰਤਾ ਨਾ ਟੇਢਾ। ਇਹਦਾ ਗਿਆ ਸੀ ਉਧਰਲਾ ਵੀ। ਜੇ ਨਾ ਬੰਨੇ ਹੁੰਦੇ ਵਧੀਆ ਰੱਸੀ ਦੇ ਬੰਨੇ ਹੋਏ, ਐ ਸਾਡੇ ਕੰਮ ਕਰੇ ਲੋਟ ਆ ਜਾਂਦੇ ਨੇ। ਕਰੋ ਚੈੱਕ, ਕੇਲਾ ਇਹ ਪਕਾ ਕੇ ਵੀ ਦਿਖਾਵਾਂਗੇ ਤੁਹਾਨੂੰ।
ਉਹ।
ਜਾਮਣ ਹਵਾ ਦੇਖੋ ਕਿਆ ਧੁੱਪ ਕੱਢ ਲਈ ਹੁਣ ਕਿਧਰੇ, ਰੱਬ ਵੀ ਚੋਜ ਹੀ ਕਰਦਾ। ਹੂੰ ਲੈਣੀਆਂ ਬੱਕਰੀਆਂ, ਲੈਣੀਆਂ ਬੱਕਰੀ। ਦੇਖ ਜਾਂਦਾ ਬੱਕਰੀਆਂ ਵਾਲੇ। ਸੱਤ ਚਾਰ ਹੋ ਗਏ ਬਾਈ, ਆ ਗਿਆ ਮੀਂਹ ਧਨੂਲੇ ਪੂਰਾ। ਵਧੀਆ ਮੋਟੀ ਕਣੀ ਜਾਏ, ਹਨੇਰੀ ਵੀ ਬਹੁਤ ਤੇਜ਼ ਆ।